ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਅਦਾਲਤ ਨੇ ਛੇੜਛਾੜ ਅਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ 4 ਸਾਲ ਦੀ ਸਜ਼ਾ ਸੁਣਾਈ ਹੈ। ਸੋ ਇਹ 4 ਸਾਲ ਦੀ ਸਜ਼ਾ ਜਿਹੜੀ ਹੈ 2013 ਨਾਲ ਸੰਬੰਧਿਤ ਇੱਕ ਕੇਸ ਦੇ ਵਿੱਚ ਹੈ, ਜਿਸ ਦੇ ਵਿੱਚ ਇੱਕ ਦਲਿਤ ਕੁੜੀ ਨੂੰ ਚੁੱਕਿਆ ਗਿਆ, ਉਸ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਨਾਲ ਮੋਲੈਸਟੇਸ਼ਨ ਕੀਤੀ ਗਈ। ਉਸ ਦਾ ਇਹ ਕੇਸ ਹੈ ਤੇ ਇਹ ਕੇਸ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ। ਕਈ ਸੰਸਥਾਵਾਂ ਜਿਹੜੀਆਂ ਨੇ, ਦਲਿਤ ਰਾਈਟਸ ਦੀ ਗੱਲ ਕਰਨ ਵਾਲੀਆਂ ਕਈ ਸੰਸਥਾਵਾਂ ਇਸ ਕੁੜੀ ਨੂੰ ਸਪੋਰਟ ਕਰ ਰਹੀਆਂ ਸੀਗੀਆਂ। ਸੋ ਕੋਰਟ ਨੇ ਆਖਰਕਾਰ ਫਿਰ ਹੁਣ ਇਸ ਦੇ ਉੱਤੇ ਫੈਸਲਾ ਸੁਣਾਇਆ, ਜਿਸ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਹੈ। ਸੋ ਉਹ ਖਡੂਰ ਸਾਹਿਬ ਤੋਂ ਵਿਧਾਇਕ ਨੇ। ਸੋ ਜੇ ਇਹ ਇੱਕ ਨਿਯਮ ਹੈ ਕਿ ਜੇ 3 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤਾਂ ਵਿਧਾਇਕ ਦੀ ਜਿਹੜੀ ਹੈ ਮੈਂਬਰਸ਼ਿਪ ਖਾਰਜ ਹੋ ਜਾਂਦੀ ਹੈ। ਸੋ ਜੇਕਰ ਉੱਚ ਅਦਾਲਤ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਹੋਣਾਂ ਨੂੰ ਟਾਈਮ ਮਿਲਿਆ ਹੋਏਗਾ ਉੱਚ ਅਦਾਲਤ ਦੇ ਵਿੱਚ ਅਪੀਲ ਕਰਨ ਦਾ, ਸੋ ਜੇ ਉੱਚ ਅਦਾਲਤ ਇਸ ਫੈਸਲੇ ਉੱਤੇ ਰੋਕ ਨਹੀਂ ਲਾਉਂਦੀ ਤੇ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਦੀ, ਤਾਂ ਫਿਰ ਇਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਖਤਮ ਹੋਵੇਗੀ ਔਰ ਫਿਰ ਮੁੜ ਤੋਂ ਜ਼ਿਮਨੀ ਚੋਣ ਦੇ ਵਿੱਚੋਂ ਖਡੂਰ ਸਾਹਿਬ ਦੇ ਵੋਟਰਾਂ ਨੂੰ ਲੰਘਣਾ ਹੋਵੇਗਾ। ਸੋ ਆਪਾਂ ਨੂੰ ਪਤਾ ਹੀ ਹੈ ਕਿ ਤਰਨਤਾਰਨ ਦੀ ਸੀਟ ਜਿਹੜੀ ਹੈ ਇੱਕ ਪਹਿਲਾਂ ਹੀ ਜਿਹੜੀ ਹੈ ਉਹ ਜ਼ਿਮਨੀ ਚੋਣ ਉੱਥੋਂ ਦੀ ਪੈਂਡਿੰਗ ਹੈ। ਸੋ ਜੇ ਇਹ ਵੀ ਇਹਨਾਂ ਨੂੰ ਸਜ਼ਾ ਇਹਨਾਂ ਦੀ ਜੇ ਰੋਕ ਨਹੀਂ ਲੱਗਦੀ ਤਾਂ ਇੱਕ ਹੋਰ ਹਲਕੇ ਦੀ ਜਿਹੜੀ ਸਜ਼ਾ ਹੈ, ਜਿਹੜੀ ਜ਼ਿਮਨੀ ਚੋਣ ਹੈ, ਉਹ ਪੈਂਡਿੰਗ ਹੋ ਜਾਏਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਦੋ ਵਿਧਾਨ ਸਭਾ ਹਲਕਿਆਂ ਦੇ ਉੱਤੇ ਜਿਹੜੀ ਜ਼ਿਮਨੀ ਚੋਣ ਹੈ ਉਹ ਹੋ ਸਕਦੀ ਹੈ।